ਮਾਰਨਿੰਗ, ਸਤਿ ਸ੍ਰੀ ਅਕਾਲ। ਕਿੱਦਾਂ ਸਾਰੇ, ਠੀਕ ਠਾਕ ਹੋ? ਨਵਾਂ ਲੈ ਕੇ ਆ ਗਏ ਆਪਾਂ ਵਲੌਗ ਇੱਕ, ਤੇ ਹੁਣ ਆਪਾਂ ਸ਼ੁਰੂ ਕਰਾਂਗੇ ਆ ਬਾਈਆਂ ਨਾਲ। ਆ ਬਾਈ ਬੈਠੇ ਨੇ, ਮੈਂ ਤੁਹਾਨੂੰ ਦਿਖਾਉਣਾ। ਸਕੂਲ ਨੂੰ ਛੁੱਟੀ ਆ ਇਹਨਾਂ ਨੂੰ, ਦੇਖ ਲਓ ਕੀ ਕਰ ਰਹੇ ਨੇ ਇਹ।
ਮਾਈਨਕ੍ਰਾਫਟ ਖੇਡ।
ਕੀ ਕਰ ਰਹੇ ਹੋ ਬਈ ਤੁਸੀਂ?
ਮਾਈਨਕ੍ਰਾਫਟ ਖੇਡ ਰਹੀ ਹਾਂ।
ਹੈਂ? ਇਹ ਅੱਜ ਤੁਹਾਨੂੰ ਛੁੱਟੀ ਤਾਂ ਹੈ ਨਹੀਂ ਸੀ।
ਨਹੀਂ ਹੈ।
ਤੁਸੀਂ ਕੀਤੀ ਹੈ ਛੁੱਟੀ, ਹੈ ਨਾ?
ਹਾਂਜੀ, ਅੱਜ ਮੀਂਹ ਪੈਂਦਾ ਸੀ।
ਹਾਂ, ਮੀਂਹ ਤਾਂ ਬਹੁਤ, ਹੜ੍ਹ ਆਏ ਪਏ ਨਾ ਆਪਣੇ। ਬਾਹਰ ਦੇਖੀਏ ਕੀ ਕਰ ਰਹੇ ਨੇ ਘਰ ਦੇ। ਮੌਸਮ ਦੇਖੋ ਬਾਹਰ ਕੀ ਹਾਲ ਆ। ਕੀ ਹੋ ਗਿਆ? ਨੇਲ ਕੱਟ ਰਹੇ, ਨੇਲ। ਗਲਤ ਗੱਲ ਆ ਫਿਰ ਯਾਰ ਇਹ। ਮੌਸਮ ਦੇਖੋ ਕਿਹੋ ਜਿਹਾ ਹੋਇਆ ਪਿਆ ਬਾਹਰ। ਧੁੱਪ ਹੀ ਨਿਕਲਦੀ ਯਾਰ, ਕਿੰਨੇ ਦਿਨ ਹੋ ਗਏ। ਦੇਖੋ ਸੂਰਜ ਲੁਕਿਆ ਪਿਆ ਪੂਰਾ। ਆਹ ਦੇਖੋ ਅਮਰੂਦ ਯਾਰ ਬਹੁਤ ਖਰਾਬ ਹੋਇਆ ਪਿਆ ਸਾਰਾ ਆਪਣਾ, ਜਿੰਨਾ ਵੀ ਅਮਰੂਦ ਸਾਰਾ ਖਰਾਬ ਹੋਇਆ ਪਿਆ। ਆਹ ਆਪਣਾ ਮੋਰਿੰਗਾ ਦਰਖਤ ਸਾਰਾ ਝੜ ਗਿਆ ਵਿਚਾਰਾ, ਪੱਤੇ ਖਤਮ ਹੋ ਗਏ ਵਿਚਾਰੀ ਦੇ। ਆਹ ਸਾਡਾ ਅਮਰੂਦ ਸੀ ਵਿਚਾਰਾ, ਇਹ ਵੀ ਵਿਚਾਰਾ ਸੁੱਕ ਗਿਆ, ਇਹਨੂੰ ਵੀ ਪਾਣੀ ਨਹੀਂ ਮਿਲਿਆ ਵਿਚਾਰੇ ਨੂੰ। ਇਹ ਟੇਢਾ ਜਿਹਾ ਹੋ ਗਿਆ ਯਾਰ, ਹਨਾ ਯਾਰ? ਵੱਧ ਕਾਹਤੋਂ ਨਹੀਂ ਰਿਹਾ ਯਾਰ ਇਹ? ਆਹ ਦੇਖ ਲਓ ਕਿਵੇਂ ਪਏ ਨੇ ਵਿੱਚ, ਥੱਲੇ ਦੇਖੋ ਕਿਵੇਂ ਪਏ ਨੇ ਇਹ ਦੋਨੇ ਜਣੇ। ਇੱਕ ਉਹ ਪਰਾਂ ਪਿਆ ਵਾ, ਇੱਕ ਆਹ ਪਿਆ। ਖੋ ਕੇ ਭੱਜ ਲਿਓ। गौर से देखिए इस इंसान को, ये बाजार जाने को फिर रहा है। ਡੈਡੀ ਨਹੀਂ, ਤੁਸੀਂ ਮੈਸੇਜ ਡਿਲੀਟ ਕਰਤੇ?
ਤੁਸੀਂ ਡੈਡੀ ਨੂੰ ਐਵੇਂ ਸਮਝਦੇ ਹੋ?
ਡੈਡੀ ਨੇ ਵੀ ਡਿਲੀਟ ਕੀਤੇ ਮੈਸੇਜ।
30 ਸਾਲ ਬੈਂਕ 'ਚ ਜੌਬ ਕੀਤੀ ਆ।
ਡੈਡੀ ਕਹਿੰਦਾ ਮੇਰੀ ਪੈਨਸ਼ਨ ਆਉਣੀ ਨਹੀਂ ਗੀ ਐਤਕੀ।
ਡੈਡੀ ਜਿਹੜੇ ਹੱਸ ਰਿਹਾ ਡੈਡੀ।
ਤੈਨੂੰ ਪਤਾ ਨਹੀਂ, ਪਤਾ ਕੀ ਆ, ਪਿਛਲੀ ਦਫਾ ਕਿੱਥੋਂ ਹੋਈ ਸੀ?
ਆਈ ਸੀ ਡੈਡੀ ਹੋਈ।
ਨਹੀਂ, ਨਹੀਂ, ਮੈਂ ਦੱਸਾਂ, ਪਿਛਲੀ ਦਫਾ ਜਿਹੜੀ ਹੋਈ ਸੀ ਨਾ, ਫਿਰ ਮੈਂ
ਇਹ ਨਹੀਂ, ਇਹ ਹਾਸਾ ਜਿਹਾ ਬੰਦਾ ਨਿਕਲਦਾ ਤਾਂ ਕੋਈ ਗੱਲ ਹੁੰਦੀ ਆ। ਦਿਖਾ ਕੇ ਜਾ ਮਾੜਾ ਜਿਹਾ ਮੈਨੂੰ ਕੀ ਕੀ ਲੈ।
ਨਾ ਓਏ।
ਹਾਏ ਮੇਰੇ ਲੱਡੂ। ਆਹ ਦੇਖ ਭੁੱਖਾ ਹੈਗਾ ਆਪਣੇ, ਆ ਭੁੱਖਾ।
ਆਪਦੀ ਸੰਗਲੀ ਤੋੜਤੀ ਹੁਣ ਸੋਫੀ।
ਓਏ ਕੋਕੋ, ਉਰੇ ਆ। ਕੋਕੋ, ਉਰੇ ਆ। ਓ ਕੋਕੋ, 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 ਉਰੇ ਆ। ਗੱਲ ਤਾਂ ਸੁਣ ਲੈ ਯਾਰ।
ਕੋਕੋ, ਉਰੇ ਆ। ਆ ਵੇਖ ਦੇਖ ਕੀ ਕਰਦਾ ਇਹ, ਕੀ ਲੱਛਣ ਹੋ ਰਿਹਾ। ਹਾਂ, ਹੂੰ।
ਮੈਂ ਨੈੱਟ ਤੇ ਦੇਖਿਆ।
ਹੂੰ।
ਨੈੱਟ ਤੇ ਦੇਖਿਆ।
ਕੀ ਹੋਇਆ?
ਕੁੱਤਿਆਂ ਨਾਲ ਕੰਮ ਕੋਈ ਕਰਦਾ।
ਮਿੱਠਾ ਖਾਣਾ? ਮਿੱਠਾ, ਮਿੱਠਾ ਤੈਨੂੰ ਮੈਂ ਦੰਨਾ ਮਿੱਠਾ, ਖੜ ਜਾ ਹੁਣ।
ਇਹਦੇ ਨਾਲ ਦੀ ਕੁੱਤੀ।
ਤੈਨੂੰ ਦੰਨਾ, ਦੰਨਾ ਮਿੱਠਾ ਤੈਨੂੰ ਮੈਂ। ਦੋਸਤੋ, ਹਵਾ ਦੇਖੋ ਕਿੰਨੀ ਚੱਲ ਰਹੀ ਆ, ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਦੇਖੋ। ਆਹਾ ਹਾ ਹਾ। ਇੱਕ ਤਾਂ ਠੰਡ, ਉੱਤੋਂ ਦੀ ਹਵਾ ਦੇਖੋ ਕਿੰਨੀ ਚੱਲ ਰਹੀ ਆ। ਓ ਹੋ ਹੋ, ਓਏ ਹੋਏ। ਇਹ ਬਸੰਤ ਪੰਚਮੀ ਕਦੋਂ ਹੁੰਦੀ ਹੈ? ਬਸੰਤ ਪੰਚਮੀ। ਬੰਨੋ, ਬੰਨੋ ਇਹਨੂੰ ਯਾਰ, ਬੰਨੋ, ਟਿਕਦੇ ਨਹੀਂਗੇ ਇਹ। ਇਹਨੂੰ ਤਾਂ ਖਾਸ ਕਰਕੇ ਬੰਨ ਕੋਕੋ ਨੂੰ ਤਾਂ। ਬਾਈ ਆਇਆ ਆਪਣਾ ਵਿਆਹ ਤੋਂ, ਲੈ ਕੇ ਆਇਆ ਭਾਜੀ ਜਿਹੜੀ ਹੁੰਦੀ ਆ, ਭੁਜੀਆ। ਲਿਫਾਫੇ ਪਿੱਛੇ ਲੁਕਿਆ ਪਿਆ ਸੀ ਰੋਟੀ ਵਾਲਾ ਡੱਬਾ ਤਾਂ। ਮੰਮੀ ਨੇ ਖਾਣੀ ਆ। ਆ ਦੇਖੋ ਕੁੜੀਏ, ਉੱਤੇ ਨਾ ਡਿੱਗ ਪਈ ਤੂੰ। ਆ ਜਾਓ ਬਈ ਜਿਹਨੇ ਖਾਣੀ ਆ।
ਪਕੌੜੀਆਂ ਖਾ ਲਓ ਬਈ, ਖਾ ਲਓ ਤੇ ਲੱਡੂ ਖਾ ਲਓ ਤੇ ਨਾਲ ਦਾਲ ਖਾ ਲਓ।
ਪਕੌੜੀਆਂ। ਇਹ ਬਾਈ ਗਿਆ ਸੀ ਵਿਆਹ ਤੇ।
ਦਾਲ ਖਾ ਲਓ।
ਆ ਮਾਤਾ ਵੀ ਗਈ ਸੀ ਵਿਆਹ ਤੇ।
ਇਹ ਤਾਂ ਦੇ ਇਹਨੇ ਤਾਂ ਇੱਥੇ ਖਾਧਾ ਹੀ ਆ ਕੇ ਬਸ।
ਬਾਜ਼ਾਰ ਜਾ ਰਹੇ ਸੀ ਯਾਰ ਚਿਕਨ ਲੈਣ, ਕਹਿੰਦਾ ਚਿਕਨ ਖਾਣਾ ਅੱਜ। ਠੰਡ ਹੋਈ ਪਈ ਸੀਗੀ ਤੇ ਵਧੀਆ ਮੌਸਮ ਪੂਰਾ ਵਧੀਆ ਹੋਇਆ। ਹਵਾ ਬਹੁਤ ਚੱਲ ਰਹੀ ਹੈ। ਉਹ ਇੱਥੇ ਭਰਾ ਲਾ, ਇੱਥੇ ਹੈਗੇ ਆ, ਹਵਾ ਭਰਾ ਲਾ। ਇੱਥੇ ਸੀਗੀ ਆ ਦੁਕਾਨ ਜਿਹੀ ਹੁੰਦੀ, ਇੱਥੋਂ ਚੱਕ ਤੇ ਯਾਰ, ਉਹ ਪਿੱਛੇ ਰਹਿ ਗਈ, ਫਿਰ ਪਿੱਛੋਂ ਭਰਾ ਲੈਂਦੇ ਆ। ਦੋਸਤੋ, ਹਵਾ ਘੱਟ ਹੈ ਤੇ ਯਾਰ ਹਵਾ ਭਰਾਉਣੀ ਆ, ਉਹ ਭੁੱਲ ਗਏ ਹਵਾ ਭਰਾਉਣੀ, ਦੁਬਾਰਾ ਜਾਣਾ ਪੈਣਾ ਪਿੱਛੇ ਨੂੰ 5-10 ਕਿਲੋਮੀਟਰ। ਆ ਨਹੀਂ ਆ ਲੱਗ ਉਹ ਪਿੱਛੇ ਨਾ, ਜਿੱਥੋਂ ਗੱਡੀ ਖੜੀ ਤੋਂ ਪਿੱਛੇ ਆ। ਹੂੰ।
ਕਿੱਥੇ ਭੁੱਲ ਗਿਆ ਗੱਲਾਂ ਗੱਲਾਂ ਚ।
ਗੱਲਾਂ ਗੱਲਾਂ 'ਚ ਆ ਗਏ, ਚੱਲ ਕੋਈ ਨਹੀਂ। ਆ ਦੇ ਕਿੱਧਰੋਂ ਆਉਂਦਾ, ਇਹਨੂੰ ਕਹ ਹੌਲੀ ਆ ਜਾ।
ਮੈਂ ਤਾਂ ਰੋਂਗ ਸਾਈਡ ਤੇ ਆਪਾਂ ਵਾਂ।
ਆਪਾਂ ਰੋਂਗ ਸਾਈਡ ਆ, ਪਰ ਉਹਨੂੰ ਹੌਲੀ ਹੋਣਾ ਚਾਹੀਦਾ ਨਾ। ਤੇ ਬਾਈ ਹਵਾ ਭਰਾਉਣ ਲੱਗੇ ਆ ਅਸੀਂ। ਅੰਕਲ ਜੀ, ਹਵਾ
ਭਰ ਲਈ ਇੱਧਰ ਤਾਂ ਇੱਥੇ ਮੈਂ ਇੱਧਰ ਠੀਕ ਆ।
ਇੱਥੇ ਹੀ ਭਰਾ ਲਾ। ਬਾਈ ਹਵਾ ਭਰਨ ਲੱਗੇ ਆ। ਹੂੰ।
ਹਵਾ ਹੀ ਨਹੀਂ ਜਮਾ।
ਹੋਰ ਪਿਛਲੇ 'ਚ ਵੀ ਨਹੀਂ ਹੋਣੀ ਨਾ ਮੁਰਲੇ 'ਚ ਹਵਾ ਹੈ ਹੀ ਨਹੀਂ।
ਹੈ ਨਹੀਂ ਹਵਾ ਕਹਿਣਾ ਤੂੰ ਐ ਲਈ
ਉਹ ਖੜੇ ਚਲਾਈ ਨਹੀਂ ਨਾ, ਕਿੰਨੇ ਦਿਨ ਤਾਂ ਹੋ ਗਏ, ਇਹ ਤਾਂ ਮਸਾਂ ਸਟਾਰਟ ਕਰੀ ਆ। ਦੋਸਤੋ, ਆ ਸਾਹਮਣੇ ਕਾਲਜ ਆ ਗਿਆ, ਗਰਲ ਕਾਲਜ ਆ ਇਹ। ਮਗਲੇ 'ਚ ਹੈਗੀ ਆ।
ਮਾੜੀ ਸੀਗੀ ਉਹ 'ਚ।
ਓਕੇ। ਜਾਨ ਹੀ ਹੈ ਨਹੀਂ ਸੀ ਸਕੂਟਰੀ 'ਚ ਬਈ, ਜਾਨ ਹੀ ਹੈ ਨਹੀਂ ਸੀ। ਮੈਂ ਉਦੋਂ ਲੈ ਕੇ ਗਿਆ ਕੱਲ ਜੇ ਤੈਨੂੰ ਲੈਣ ਆਇਆ ਮੈਂ, ਉਹ ਤੁਰੀ ਨਹੀਂ ਯਾਰ। ਮੈਂ ਕਿਹਾ ਇਹਨੂੰ ਕੀ ਹੋਈ ਜਾਂਦਾ, ਇੱਕ ਪਾਸੇ ਨੂੰ ਕਾਹਤੋਂ ਖਿੱਚੀ ਜਾਂਦੀ ਆ। ਫਿਰ ਮੈਂ ਕਿਹਾ ਜੇ ਲੈ ਉਹ ਨਹੀਂ ਹੋਣੀ ਯਾਰ, ਹਵਾ ਨਹੀਂ ਹੋਣੀ ਬਈ, ਤਾਂ ਹੋਊਗਾ ਚੱਕਰ ਪੈਂਦਾ।
ਉਹ ਬਾਈ ਵਿੱਚ ਮਾਰ ਗਿਆ, ਓਏ ਬਾਈ ਵਿੱਚ ਮਾਰ ਗਿਆ। ਚੌਂਕ 'ਚ ਆ ਗਏ ਬਾਈ ਅਸੀਂ ਯਾਰ, ਪਰ ਅਸੀਂ ਉੱਥੋਂ ਆ ਪਰਲੇ ਪਾਸੇ ਦੀ ਆਉਣਾ ਸੀ, ਇੱਧਰਲੇ ਪਾਸੇ ਦੀ ਆਉਣਾ ਫਿਰ। ਹਾਂ, ਵਾਧੂ ਪਈਆਂ, ਚੱਲ ਚੱਲ ਕੱਢ ਦੇ। ਲੋ ਵੀ ਮਿੱਤਰੋ, ਫੇਰ ਅਸੀਂ ਉੱਧਰ ਹੀ ਘੁੰਮ ਕੇ ਆ ਗਏ ਆ। ਆ ਬਾਈ ਖੜਾ ਆਪਣਾ। ਰਸ਼ ਬਹੁਤ ਹੁੰਦਾ ਸਾਲਾ ਨਾ, ਕਿ ਨਹੀਂ?
ਸਿਰ ਨਾ ਮੇਰਾ ਹੋਰ ਹੀ ਹੋਇਆ ਪਿਆ ਮੈਂ ਸਾਲਾ ਮੇਰਾ ਨਾ ਸਿਰ ਜਾ।
ਆ ਗਏ ਅਸੀਂ ਬਾਈ ਇੱਧਰ ਚਿਕਨ ਵਾਲੀ ਦੁਕਾਨ ਕੋਲੇ। ਲੋ ਵੀ ਚਿਕਨ ਵਾਲੀ ਦੁਕਾਨ ਕੋਲ ਪਹੁੰਚ ਗਏ ਆ ਆਪਾਂ। ਆ ਗਏ ਚਿਕਨ। ਲੋ ਜੀ, ਪਹੁੰਚ ਗਏ ਆਪਾਂ ਚਿਕਨ ਦੀ ਦੁਕਾਨ ਤੇ।
ਚਲ ਮੈਂ ਬੰਦਾ ਮੈਨੂੰ ਕਹਿੰਦਾ ਜੀਜੇ ਕਹਿੰਦਾ ਧਿਆਨ ਰੱਖਿਓ ਯਾਰ, ਵਿੱਚ ਮਾੜਾ ਗੇੜਾ ਗੂੜਾ ਮਾਰ ਲਿਆ ਕਰਿਓ।
ਆ ਹੁੰਦਾ ਹੀ ਆ ਚੱਲ।
ਮੈਂ ਕੋਈ ਨਹੀਂ, ਮੈਂ ਕਿਹਾ ਟੈਨਸ਼ਨ ਨਾ ਲੈ ਤੂੰ, ਮੈਂ ਕਿਸੇ ਗੱਲ ਦੀ ਵਧੀਆ ਖੁਸ਼ ਹੋ ਕੇ ਜਾ ਤੂੰ ਆਪ।
ਦੋਸਤੋ, ਜਾਨਵਰ ਦੱਸੋ ਕਿਹੜਾ ਵਾ ਆਹ? ਆਹ ਦੇਖੋ ਕਿਹੜਾ ਜਾਨਵਰ ਆ। ਜੇ ਕਿਸੇ ਨੂੰ ਪਤਾ ਦੱਸੋ ਮੇਰਾ ਵੀਰ, ਕਿਹੜਾ ਜਾਨਵਰ ਆ ਇਹ। ਮੈਂ ਤਾਂ ਵੈਸੇ ਯਾਰ ਪਹਿਲੀ ਵਾਰ ਵੇਖਣ ਲੱਗਿਆ ਇਹ। ਕਾਂ ਤਾਂ ਹੈ ਨਹੀਂਗਾ ਯਾਰ ਇਹ, ਹਨਾ? ਕੋਲੇ ਜਾ ਕੇ ਦੇਖੀਏ ਇੱਕ ਮਿੰਟ। ਭੱਜ ਗਿਆ, ਭੱਜ ਗਿਆ। ਪਹਿਲੀ ਵਾਰ ਵੇਖਿਆ ਯਾਰ ਮੈਂ ਇਹ। ਕਿਹੜਾ ਜਾਨਵਰ ਆ? ਜਾਨਵਰ ਨਹੀਂ, ਪੰਛੀ। ਜਾਨਵਰ ਕਹੀ ਜਾਂਦਾ ਯਾਰ, ਪੰਛੀ ਹੈ ਪੰਛੀ, ਬਰਡਸ।
ਕੋਕੋ ਨਮਾਉਣ ਵਾਲਾ ਹੋਇਆ ਪਿਆ। ਬਹਿ ਜਾ, ਬਹਿ ਜਾ ਕੋਕੋ, ਬਹਿ ਜਾ। ਹੁਣੇ ਪਹੁੰਚੇ ਹਾਂ ਅਸੀਂ ਯਾਰ ਘਰੇ ਹਜੇ।
ਉਹ ਪੰਪ ਜਿਹਾ ਮਾਰਾਂ
ਤੇ ਕੋਈ ਨਹੀਂ, ਕਰਦੇ ਆਪਾਂ ਗੱਲ, ਠੀਕ ਆ। ਉਹ ਬਾਈ ਦਾ ਤੇ ਰਿਸ਼ਤੇਦਾਰ ਦਾ ਫੋਨ ਆਇਆ ਬਾਹਰੋਂ, ਇਸ ਕਰਕੇ ਥੋੜੀ ਡਿਸਟਰਬਿੰਗ ਹੋ ਰਹੀ ਆਪਾਂ ਨੂੰ। ਕੋਈ ਨਹੀਂ, ਆਪਾਂ ਕਰਦੇ ਹਾਂ ਬਾਅਦ 'ਚ ਗੱਲ।
ਲੈਣ ਗਿਆ ਸੀ, ਸਿਰ ਦੁਖੀ ਜਾਂਦਾ ਸੀ ਮੇਰਾ ਮੈਨੂੰ ਮੈਂ।
ਆਪਾਂ ਲਿਆਂਦਾ ਜੀ ਦੇਸੀ ਮੁਰਗਾ, ਤੇ ਦੇਸੀ ਮੁਰਗਾ ਲਿਆਂਦਾ ਵਾ। ਦੇਖਦੇ ਯਾਰ ਭਰਾਵਾ, ਹੁਣ ਧੋਣਾ ਤਾਂ ਪੈਣਾ ਹੀ ਆ ਨਾ। ਧੋ ਕੇ ਤੇ ਫਿਰ ਇੱਕ ਵਾਰ ਰੱਖ ਦਿੰਦੇ ਆ, ਘਰ ਦੇ ਆਉਣਗੇ, ਬਣਾ ਦੇਣਗੇ ਆਪੇ, ਕਿ ਨਹੀਂ? ਜਿਹੜਾ ਮੇਰੇ ਵੀਰ ਮੀਟ ਮੂਟ ਨਹੀਂ ਖਾਂਦਾ ਯਾਰ, ਉਹ ਯਾਰ ਥੋੜਾ ਜਿਹਾ ਵੀਡੀਓ ਨੂੰ ਇਗਨੋਰ ਕਰ ਦਿਆ ਕਰੋ, ਇਹ ਪਾਰਟ ਲੰਘਾ ਦਿਆ ਕਰੋ ਜਿਹੜਾ ਆਪਾਂ ਨਾ ਇਹ ਚੀਜ਼ਾਂ ਦਿਖਾਉਂਦੇ ਹੁੰਦੇ ਆ। ਤੁਹਾਨੂੰ ਪਤਾ ਫਿਰ ਮੁੜ ਕੇ ਇਤਰਾਜ਼ ਕਰਦਾ ਅਗਲਾ ਵੀ ਅਸੀਂ ਖਾਂਦੇ ਨਹੀਂ, ਤੂੰ ਦਿਖਾਈ ਦਿਖਾਈ ਜਾਂਦੇ ਹੋ ਯਾਰ। ਇਹ ਚੀਜ਼ਾਂ ਬਹੁਤ ਹੁੰਦੀਆਂ ਨੇ ਭਰਾ, ਤਾਂ ਹੀ ਮੈਂ ਪਹਿਲਾਂ ਕਹਿ ਦਈਦਾ। ਬਾਕੀ ਕੋਈ ਨਹੀਂ ਨਾ, ਦੇਖੋ ਫਿਰ ਅਗਲੇ। ਗਰਮ ਪਾਣੀ ਨਾਲ ਧੋ ਦਾਂਗੇ ਨਾ। ਗਰਮ ਪਾਣੀ ਕਰਤਾ ਲਾਤਾ ਆਪਾਂ, ਗਰਮ ਪਾਣੀ ਧੋਨੇ ਹੁਣ ਇਹਨੂੰ ਆਪਾਂ, ਥੋੜਾ ਥੋੜਾ ਬਲੱਡ ਬਲੁੱਡ ਜਿਹਾ ਸਾਫ਼ ਹੋ ਜੂ। ਵੀ ਖਾ ਸਕਦਾ, ਜਿਹਨੇ ਮਟਰ ਖਾਣੇ ਮਟਰ ਵੀ ਖਾ ਸਕਦਾ। ਦੇਖੋ, ਮਟਰ ਦੀ ਸਬਜ਼ੀ ਵੀ ਲਿਆਂਦੀ ਆ ਤਾਂ। ਛਾਨਣੀ ਜੀ ਲਾ ਲਈ ਆਪਾਂ ਯਾਰ ਛਾਨਣੀ। ਇਹਦੇ ਵਿੱਚ ਕੱਟਦੇ ਹਾਂ ਆਪਾਂ ਇਹਨੂੰ ਚਿਕਨ ਨੂੰ। ਪਾਣੀ ਆਪਣਾ ਗਰਮ ਹੋ ਗਿਆ, ਆਵਾਜ਼ ਆਉਣ ਲੱਗ ਗਈ ਆ ਦੇਖੋ। ਚਲੋ ਕੋਈ ਥੋੜਾ ਹੋਰ ਹੋ ਜੇ ਗਰਮ। ਇਹ ਆਪਾਂ ਚਿਕਨ ਪਿਆ। ਮਾਤਾ ਦੇਖੀਏ ਕੀ ਕਰਦੀ ਹੈ। ਮਾਤਾ ਸ਼੍ਰੀ, ਕੱਟ ਰਹੇ ਹੋ ਗੰਡੇ?
ਜੋ ਹੋਰ ਕੱਟਣੇ ਹੀ ਨੇ, ਬਿਪਤਾ ਮੈਨੂੰ ਪਾ ਦੇਣਾ, ਖਾਣਾ ਤੁਸੀਂ ਨੇ ਹੁੰਦਾ।
ਚਲ ਕੋਈ ਨਹੀਂ, ਇੰਨਾ ਕੁ ਤਾਂ।
ਮਾਤਾ, ਛਕ ਲਿਆ ਕਰ ਤੂੰ ਵੀ।
ਤੂੰ ਵੀ ਖਾ ਲਿਆ ਕਰ ਵਿੱਚ ਹੀ।
ਮੈਂ ਕਾਹਤੇ ਖਾਵਾਂ?
ਲੈ ਕਿਉਂ, ਕੁਛ ਨਹੀਂ ਹੁੰਦਾ, ਸਭ ਕੁਝ ਚੱਲਦਾ। ਲਓ ਜੀ, ਪਿਆਜ਼ ਵੀ ਆਪਣੇ ਚੋਪ ਹੋ ਰਹੇ ਨੇ ਹੁਣ। ਸਰ ਜੂਗਾ ਪਿਆਜ਼ਾਂ ਦਾ? ਕਰ ਦੋ ਫਿਰ ਇਹਨੂੰ ਕੰਪਲੀਟ। ਲਓ ਵੀ ਮਿੱਤਰੋ, ਚੜਾਤਾ ਆਪਾਂ ਚੁੱਲ੍ਹੇ ਤੇ ਪਤੀਲਾ, ਤੇ ਫਿਰ ਆਪਾਂ ਕਰ ਦਾਂਗੇ ਟੀਲਾ ਤੀਲਾ। ਸਮਾਨ ਸਾਰਾ ਆਪਣਾ ਰੈਡੀ ਹੋਇਆ ਪਿਆ। ਬਸ ਤੁਹਾਨੂੰ ਫਿਰ ਆਪਾਂ ਜਲਦੀ ਜਲਦੀ ਦਿਖਾਉਂਦੇ ਆ। ਆਪਾਂ ਬਾਹਲਾ ਨਹੀਂ ਉਹ ਕਰਨਾ, ਟਾਈਮ ਦੇ ਨਾਲ ਹੀ ਆਪਾਂ ਬਣਾ ਦੇਣਾ ਬਸ। ਇਹ ਆਪਣਾ ਦੇਸੀ ਚਿਕਨ, ਦੇਸੀ ਚਿਕਨ ਹੈ ਇਹ, ਬ੍ਰਾਇਲਰ ਨਹੀਂ ਹੈਗਾ ਇਹ। ਚਲੋ ਜੀ। ਗੁੱਡੀਏ ਧਿਆਨ ਨਾਲ, ਗੁੱਡੀਏ ਧਿਆਨ ਨਾਲ ਕਰ ਲਈ ਤੂੰ ਇਹਨੂੰ। ਅੱਖਾਂ ਨੂੰ ਬਹੁਤ ਚੜਨ ਡਿਆ ਯਾਰ ਇਹ ਤੇਲ ਤੁਹਾਡਾ। ਲਓ ਵੀ ਆਪਾਂ ਤੇਲ ਦਾ ਪਾਣੀ ਦਾ ਛਿੱਟਾ ਮਾਰਤਾ ਤੇ ਜੀਰਾ ਪੈ ਗਿਆ ਇਹ 'ਚ। ਪਿਆਜ਼ ਵੀ ਪੈਣ ਲੱਗਾ, ਚੱਕੋ ਜੀ।
ਸਰ ਜੂਗਾ ਪਿਆਜ਼ ਦਾ ਬਣਾਉਣਾ ਵਧੀਆ। ਮਿੱਤਰੋ, 1.5 ਕਿਲੋ ਬਣਾ ਰਹੇ ਹਾਂ ਆਪਾਂ ਤੇ 1.5 ਕਿਲੋ ਚ ਪਿਆਜ਼ ਆਪਾਂ ਕਾਫੀ ਜਾਣੀ ਕਿ ਵਧੀਆ ਹੀ ਪਾ ਲਿਆ ਪੂਰਾ ਆਪਦਾ ਹਿਸਾਬ ਨਾਲ। ਯਾਨੀ ਕਿ ਜਿੰਨਾ ਪਿਆਜ਼, ਵੈਸੇ ਤਾਂ ਪਿਆਜ਼ ਵੈਸੇ ਵੱਧ ਹੀ ਹੋਣਾ ਚਾਹੀਦਾ ਵਾ, ਇਹ ਤਾਂ ਇੰਨਾ ਕੀ ਰਹਿਣਾ ਵੈਸੇ ਹੀ ਲੱਗਦਾ ਜ਼ਿਆਦਾ ਹੋ ਜਾਣਾ ਸਹੀ ਹੈ। ਬਾਕੀ ਜਦੋਂ ਬਣ ਗਿਆ ਫਿਰ ਤੁਹਾਨੂੰ ਪਤਾ ਲੱਗ ਹੀ ਜਾਣਾ ਵਾ, ਕਿਉਂਕਿ ਅੱਗੇ ਮੈਂ ਦਿਖਾਇਆ ਹੀ ਹੈ ਬਣਾ ਕੇ ਤੁਹਾਨੂੰ ਬਾਰ ਬਾਰ ਆਪਾਂ ਫਿਰ ਉਹੀ ਚੀਜ਼ ਹਨਾ। ਬਾਕੀ ਜਦੋਂ ਬਣ ਗਿਆ ਫਿਰ ਮੈਂ ਤੁਹਾਨੂੰ ਦਿਖਾ ਦੂੰਗਾ ਇੱਕ ਵਾਰੀ ਹਨਾ, ਦਰਸ਼ਨ ਕਰਾਵਾਂਗੇ ਆਪਾਂ, ਕੋਈ ਗੱਲ ਨਹੀਂ। ਲੋ ਵੀ ਦੇਖ ਲਈ ਇੱਕ ਵਾਰੀ ਬਣ ਗਿਆ ਕਿ ਨਹੀਂ ਬਣ ਗਿਆ। ਬਣ ਗਿਆ ਸੀ। ਆ ਬਣ ਗਿਆ ਚਿਕਨ ਆਪਣਾ ਪੂਰਾ ਸਿਰਾ ਚੀਜ਼। ਹੋਟਲ ਨੂੰ ਵੀ ਮਾਤ ਪਾਉਂਦਾ ਇਹ ਹੋਟਲ ਨੂੰ। ਚਲੋ ਜੀ, ਇੱਧਰ ਹੁਣ ਆਪਾਂ ਚੌਲ ਧਰਤੇ ਨਾਲ, ਇਹ ਕਹਿੰਦੇ ਚੌਲ ਖਾਣੇ ਨੇ ਬਾਈ। ਆ ਬਾਈ ਆਹ ਕਹਿੰਦੇ ਚੌਲ ਖਾਣੇ ਨੇ, ਆ ਵੀ ਕਹਿੰਦੀ ਚੌਲ ਖਾਣੇ ਆ, ਆਹ ਤਾਂ ਚੌਲ ਕਹਿੰਦਾ ਹੀ ਆ ਖਾਣੇ ਆ। ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ? ਮੌਸਮ ਦੇਖੋ ਕਿਹੋ ਜਿਹਾ ਹੋਇਆ ਪਿਆ, ਠੰਡ ਬਹੁਤ ਹੋਈ ਪਈ ਯਾਰ, ਧੁੰਦ ਹੀ ਧੁੰਦ ਆ, ਜਮਾਂ ਨਹੀਂ ਦੀਂਹਦਾ, 1% ਨਹੀਂ ਦਿਸ ਰਿਹਾ ਬਾਹਰ। ਦੇਖੋ, ਰਾਤ ਕੱਲ੍ਹ ਆਪਾਂ ਬਲੌਗ ਯਾਰ ਬੰਦ ਐਂਡ ਕਰਨਾ ਭੁੱਲ ਗਏ ਸੀਗੇ ਤੇ ਹੁਣ ਆਪਾਂ ਵਲੌਗ ਦੀ ਕਰਦੇ ਹਾਂ ਸਮਾਪਤ। ਮਿਲਦੇ ਆਪਾਂ ਅਗਲੇ ਵਲੌਗ 'ਚ। ਧਿਆਨ ਰੱਖਿਓ ਸਾਰੇ ਮੇਰੇ ਵੀਰ, ਸ਼ੇਅਰ ਕਰਦਿਆ ਕਰੋ ਮੇਰਾ ਵੀਰ ਦੱਬ ਕੇ, ਸ਼ੇਅਰ ਪੇਅਰ ਟੇਅਰ ਜਿਹੜਾ ਕੋਈ ਹੁੰਦਾ ਕਰਦਿਆ ਕਰੋ, ਬਸ ਨੱਪ ਦਿਆ ਕਰੋ ਕਿੱਲੀ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਠੀਕ ਹੈ? ਓਕੇ, ਸਾਰੇ ਧਿਆਨ ਰੱਖਿਓ ਆਪਦਾ, ਰੱਬ ਰਾਖਾ, ਬਾਏ।